ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸਵੇਰ ਦਾ ਲਗਭਗ 10:30 ਹੋਣ ਵਾਲੇ, 10:20 ਹੋ ਚੁੱਕੇ ਨੇ। ਕੰਮ ਕੁਛ ਹੋ ਗਏ, ਕੁਛ ਹਜੇ ਰਹਿੰਦੇ ਨੇ ਕਰਨ ਵਾਲੇ। ਕਿਚਨ ਦੇ ਮੈਂ ਕਰ ਚੁੱਕੀ ਹਾਂ ਤੇ ਕਿਚਨ ਤੋਂ ਬਿਨਾਂ ਸਵੇਰ ਦਾ ਕੁਛ ਵੀ ਨਹੀਂ ਹੋਇਆ। ਤੇ ਹੁਣ ਮੈਂ ਲੱਗੂੰਗੀ ਡਸਟਿੰਗ ਵੱਲ। ਹੁਣ ਨਹਾ ਧੋ ਕੇ ਹੁਣ ਫ੍ਰੀ ਹੋਈ ਹਾਂ। ਪਹਿਲਾਂ ਮੈਨੂੰ ਐਂ ਸੀ ਇੱਕ ਵਾਰ ਆਪ ਨਹਾ ਲਈਏ, ਫਰੈਸ਼ ਹੋ ਜਾਈਏ, ਫਿਰ ਕੰਮ ਕਰਨ ਨੂੰ ਦਿਲ ਕਰਦਾ। ਉਸ ਤੋਂ ਬਾਅਦ ਜੋ ਕੰਮ ਸਾਰਾ ਕਰ ਲੈਂਦੇ ਆ, 11 ਵੱਜ ਜਾਂਦੇ ਨੇ, ਫਿਰ ਐਂ ਲੱਗਦਾ ਵੀ ਲੇਜ਼ੀ ਹੋ ਗਏ ਆਪਾਂ ਨਹਾਉਣ ਕਣੀ। ਇਸ ਕਰਕੇ ਮੈਨੂੰ ਐਂ ਸੀ ਪਹਿਲਾਂ ਮੈਂ ਨਹਾ ਆਵਾਂ, ਫਿਰ ਮੈਂ ਸਫਾਈ ਵੱਲ ਹੋਵਾਂ। ਹਾਲੇ ਤੱਕ ਸਿਰਫ ਕਿਚਨ ਦਾ ਕੰਮ ਹੀ ਹੋਇਆ ਸਵੇਰ ਦਾ। ਤੇ ਹੁਣ ਕਰਦੀ ਹਾਂ ਡਸਟਿੰਗ, ਦੇਖਦੀ ਹਾਂ ਅੱਧਾ ਪੌਣਾ ਘੰਟਾ ਲਾਉਣੀ ਡਸਟਿੰਗ ਤੇ। ਸਿਰਫ ਲੌਬੀ ਦੀ ਡਸਟਿੰਗ ਕਰੂੰ, ਵਾਸ਼ ਬੇਸਿਨ ਕਲੀਨ ਕਰੂੰ, ਥੋੜ੍ਹਾ ਹੀ ਕੰਮ, ਇੰਨਾ ਜ਼ਿਆਦਾ ਨਹੀਂ ਮੈਂ ਕਰਦੀ, ਥੋੜ੍ਹਾ ਹੀ ਸਫਾਈ ਦਾ ਕੰਮ, ਇੰਨਾ ਨਹੀਂ ਹੈਗਾ। ਤੇ ਇੱਕ ਭੈਣ ਨੇ ਮੈਨੂੰ ਸਵਾਲ ਕੀਤਾ ਸੀ ਕਿ ਤੁਹਾਡੇ ਬੈੱਡ ਸਾਈਡ 'ਤੇ ਇੱਕ ਬੁੱਕ ਪਈ ਹੁੰਦੀ ਆ, ਉਹ ਤੁਸੀਂ ਪੜ੍ਹ ਲਈ, ਖੁਸ਼ੀਆਂ ਦਾ ਕੋਰਸ? ਮੈਂ ਪੜ੍ਹ ਚੁੱਕੀ ਹਾਂ, ਮੈਂ ਦੂਜੀ ਵਾਰ ਸ਼ੁਰੂ ਕੀਤੀ ਹੈ ਬੁੱਕ ਪੜ੍ਹਨੀ। ਬਹੁਤ ਬਹੁਤ ਵਧੀਆ ਬੁੱਕ ਹੈ ਇਹ। ਮੈਂ Amazon ਤੋਂ ਔਡਰ ਕਰੀ ਸੀ, ਸੈਕਿੰਡ ਟਾਈਮ ਮੈਂ ਸਟਾਰਟ ਕਰ ਲਈ ਪੜ੍ਹਨੀ। ਪੜ੍ਹ ਕੇ ਨਾ ਇੱਕ ਐਨਰਜੀ ਜਿਹੀ ਮਿਲ ਜਾਂਦੀ ਆ, ਪੋਜ਼ੀਟਿਵਿਟੀ ਆਉਂਦੀ ਹੈ, ਆਪਣਾ ਮਨ ਜਿਹੜਾ ਪੋਜ਼ੀਟਿਵ ਹੋ ਜਾਂਦਾ ਪੜ੍ਹ ਕੇ। ਇਹ 'ਚ ਐਂ ਦੱਸਿਆ ਗਿਆ ਆਪਾਂ ਆਪਣੀ ਜ਼ਿੰਦਗੀ ਨੂੰ ਕਿਵੇਂ ਬਿਹਤਰ ਬਣਾ ਸਕਦੇ ਹਾਂ, ਆਪਣੇ ਵਿਚਾਰਾਂ ਨੂੰ ਕਿਵੇਂ ਬਦਲ ਸਕਦੇ ਹਾਂ, ਨਜ਼ਰੀਏ ਨੂੰ ਕਿਵੇਂ ਬਦਲ ਸਕਦੇ ਹਾਂ, ਅਤੇ ਸਮਾਜ ਵਿੱਚ ਜਿਹੜੇ ਨੈਗੇਟਿਵ ਪੋਜ਼ੀਟਿਵ ਲੋਕ ਹੁੰਦੇ ਨੇ ਉਹਨਾਂ ਨਾਲ ਕਿਵੇਂ ਵਿਚਰਨਾ, ਨੈਗੇਟਿਵ ਲੋਕਾਂ ਤੋਂ ਕਿਵੇਂ ਪਾਸਾ ਵੱਟਣਾ, ਕਿਵੇਂ ਪਛਾਣ ਕਰਨੀ ਵੀ ਇਹ ਨੈਗੇਟਿਵ ਹੈ ਪੋਜ਼ੀਟਿਵ ਆ ਨਾ। ਕਈ ਵਾਰ ਆਪਾਂ ਕਿਸੇ ਕੋਲ ਖੜ੍ਹ ਜਾਂਦੇ ਹਾਂ, ਉਹ ਨੈਗੇਟਿਵ ਗੱਲਾਂ ਕਰਦਾ ਅਤੇ ਆਪਣਾ ਸਾਰਾ ਦਿਮਾਗ ਖਰਾਬ ਹੋ ਜਾਂਦਾ ਗੱਲਾਂ ਸੁਣ ਕੇ, ਆਪਾਂ ਨੂੰ ਬੜਾ ਗੁੱਸਾ ਆਉਂਦਾ। ਉਹ ਐਵੇਂ ਦੱਸਿਆ ਗਿਆ ਵੀ ਉਹਨਾਂ ਨੂੰ ਲੋਕਾਂ ਨਾਲ ਆਪਾਂ ਕਿਵੇਂ ਡੀਲ ਕਰਨਾ ਗਾ। ਬਹੁਤ ਵਧੀਆ ਬੁੱਕ, ਮੈਂ ਸੈਕਿੰਡ ਟਾਈਮ ਸ਼ੁਰੂ ਕੀਤੀ ਪੜ੍ਹਨੀ। ਪੜ੍ਹ ਕੇ ਨਾ ਐਂ ਲੱਗਦਾ ਵੀ ਹੁਣ ਆਪਾਂ ਅੱਗੇ ਨਾਲੋਂ ਸਟਰੋਂਗ ਹੋ ਗਏ, ਸਮਝ ਆ ਗਈ। ਔਰ ਇਹਦੀ ਲੈਂਗੁਏਜ ਇੰਨੀ ਜ਼ਿਆਦਾ ਈਜ਼ੀ ਹੈ, ਜਿਵੇਂ ਆਪਾਂ ਆਮ ਗੱਲਾਂ ਕਰਦੇ ਹਾਂ ਬਸ ਉਹੀ ਲੈਂਗੁਏਜ, ਕੋਈ ਔਖੀ ਲੈਂਗੁਏਜ ਨਹੀਂ ਹੈਗੀ, ਔਖੇ ਵਰਡਸ ਨਹੀਂ ਹੈਗੇ, ਸਿੰਪਲ ਪੰਜਾਬੀ ਲੈਂਗੁਏਜ 'ਚ ਇਹ ਬੁੱਕ ਹੈ। ਬਹੁਤ ਵਧੀਆ ਬੁੱਕ ਹੈ। ਅਤੇ ਇੱਕ ਮੈਂ ਹੁਣ ਆਹ ਬੁੱਕ ਪੜ੍ਹ ਰਹੀ ਹਾਂ। ਪਹਿਲਾਂ ਵੀ ਮੈਂ ਪੜ੍ਹਦੀ ਸੀ, ਮੈਂ ਅੱਧ ਵਿਚਾਲੇ ਮੈਂ ਛੱਡਤੀ ਸੀ, ਲਿੰਕ ਟੁੱਟ ਗਿਆ ਸੀ ਮੇਰਾ। ਹੁਣ ਮੈਂ ਇਹ ਵੀ ਸ਼ੁਰੂ ਕੀਤੀ ਹੈ, ਹੈ ਨਾ। ਇੱਕ ਅੱਧਾ ਚੈਪਟਰ ਮੈਂ ਇਹਦਾ ਪੜ੍ਹ ਲੈਂਦੀ, ਇੱਕ ਅੱਧਾ ਇਹਦਾ ਪੜ੍ਹ ਲੈਂਦੀ। ਇੱਕ ਤਾਂ ਆਪਾਂ ਬੁੱਕਸ ਨਾਲ ਜੁੜੇ ਰਹਿੰਦੇ ਹਾਂ, ਆਪਣੀ ਲੈਂਗੁਏਜ ਨਾਲ ਜੁੜੇ ਰਹਿੰਦੇ ਹਾਂ। ਇਹ ਐਟੋਮਿਕ ਹੈਬਿਟਸ ਬਾਰੇ, ਇਹ ਇੰਗਲਿਸ਼ ਲੈਂਗੁਏਜ ਵਿੱਚ ਹੈ, ਪੰਜਾਬੀ ਵਿੱਚ ਵੀ ਇਹਦਾ ਵਰਜਨ ਆਉਂਦਾ, ਇੰਗਲਿਸ਼ ਵਿੱਚ ਹੈ। ਇਹ ਐਟੋਮਿਕ ਹੈਬਿਟਸ ਬਾਰੇ ਕਿ ਆਪਾਂ ਆਪਣੀ ਹੈਬਿਟਸ ਨੂੰ ਕਿਵੇਂ ਇੰਪਰੂਵ ਕਰ ਸਕਦੇ ਹਾਂ, ਆਪਣੇ ਹੈਬਿਟਸ 'ਚ ਕਿਵੇਂ ਸੁਧਾਰ ਲਿਆਈਏ, ਆਪਣੀਆਂ ਆਦਤਾਂ ਕਿਵੇਂ ਆਪਾਂ ਜਿਹੜੇ ਰੋਜ਼ ਕਹਿੰਦੇ ਮੇਰੀ ਆਦਤ ਆ ਮੈਂ ਬਦਲ ਨਹੀਂ ਸਕਦੀ, ਕਿਵੇਂ ਬਦਲੀਏ, ਕਿਉਂ ਨਹੀਂ ਬਦਲਾਅ ਆ ਰਿਹਾ ਆਪਣੀ ਆਦਤਾਂ ਵਿੱਚ, ਉਹਦੇ ਕੀ ਕਾਰਨ ਨੇ। ਅੱਧੀ ਕੁ ਪੜ੍ਹੀ ਹਲੇ ਤੱਕ ਮੈਂ, ਵਧੀਆ ਬੁੱਕ ਆ ਵਾਲੀ ਵੀ। ਇਹ ਪੰਜਾਬੀ 'ਚ ਵੀ ਆਉਂਦੀ, ਤੁਸੀਂ ਔਡਰ ਕਰਨੀ ਇਹ ਕਰ ਸਕਦੇ ਹੋ, ਪੰਜਾਬੀ 'ਚ ਵੀ ਹੈਗੀ, Amazon 'ਤੇ ਅਵੇਲੇਬਲ ਆ। ਇਹ ਬੱਚਿਆਂ ਨੇ ਰੱਖੀ ਹੋਈ ਸੀ, ਮੈਨੂੰ ਲੱਗਦਾ ਮੈਂ ਪਿਛਲੇ ਸਾਲ, ਸਾਲ ਭਰ ਦੀ ਗੱਲ, ਮੈਂ ਸਫਾਈ ਕਰਦੀ ਸੀ ਰੂਮ ਵਿੱਚ ਉਹਨਾਂ ਦੇ, ਅਤੇ ਮੈਨੂੰ ਲੱਗਿਆ ਮੈਨੂੰ ਬੁੱਕ ਵੀ ਮੈਂ ਵੀ ਪੜ੍ਹ ਨਾ ਲਵਾਂ, ਟਾਈਮ ਵਧੀਆ ਲੰਘ ਜਾਇਆ ਕਰੂ ਬੁੱਕਸ ਨਾਲ, ਕੋਈ ਦਿਮਾਗ ਵਿੱਚ ਕੋਈ ਵਰਡ ਅੱਛਾ ਪੈਂਦਾ, ਕੋਈ ਨਵਾਂ ਆਪਾਂ ਵਰਡ ਸਿੱਖਦੇ, ਫਿਰ ਮੈਂ ਚੱਕ ਲਈ ਸੀ, ਮੈਂ ਪੜ੍ਹਦੀ ਹਾਂ। ਅੱਧੀ ਤਾਂ ਮੈਂ ਪੜ੍ਹ ਲਈ ਸੀ ਪਰ ਲਿੰਕ ਟੁੱਟ ਗਿਆ, ਹੁਣ ਮੈਂ ਦੁਬਾਰੇ ਪੜ੍ਹਨੀ ਸ਼ੁਰੂ ਕੀਤੀ ਹੈ ਇਹ।
ਹੁਣ ਮੈਂ ਫੋਨ 'ਤੇ ਟਾਈਮ ਘਟਾਇਆ ਹੁੰਦਾ, ਜਿਵੇਂ ਆਪਾਂ ਅੱਗੇ ਵਿਹਲੇ ਟਾਈਮ ਫੋਨ ਚੱਕ ਲੈਂਦੇ ਹਾਂ, ਮੈਂ ਉਹ ਟਾਈਮ ਘਟਾਤਾ ਹੁਣ ਸਕਰੀਨ ਦਾ। ਉਹਨਾਂ ਜਗ੍ਹਾ ਮੈਂ ਬੁੱਕਸ ਪੜ੍ਹਦੀ ਹਾਂ। ਬੁੱਕਸ ਪੜ੍ਹ ਕੇ ਆਪਾਂ ਨੂੰ ਕੁਛ ਨਾ ਕੁਛ ਜ਼ਰੂਰ ਸਿੱਖਣ ਨੂੰ ਮਿਲਦਾ। ਜੇ 5-10 ਪੇਜ ਆਪਾਂ ਰੋਜ਼ ਪੜ੍ਹਾਂਗੇ, ਉਹਦੇ ਵਿੱਚੋਂ ਇੱਕ ਲਾਈਨ ਤਾਂ ਆਪਣੇ ਦਿਮਾਗ ਵਿੱਚ ਬੈਠੂਗੀ ਨਾ, ਇੱਕ ਲਾਈਨ ਤਾਂ ਆਪਾਂ ਨੂੰ ਕੁਛ ਸਿਖਾਊਗੀ। ਤਾਂ ਫੋਨ ਨਾਲੋਂ ਅੱਛਾ, ਅਤੇ ਮੈਂ ਕਿਹਾ ਚਲੋ ਆਹ ਚੀਜ਼ ਵਧੀਆ, ਫੋਨ ਨਾਲੋਂ ਤਾਂ ਬੁੱਕਸ ਹੀ ਪੜ੍ਹ ਲਿਆ ਕਰੀਏ। ਚਲੋ ਜੀ, ਹੁਣ ਲੱਗਦਾ ਸਫਾਈ ਵਾਲਾ ਟਾਈਮ ਬਹੁਤ ਹੋ ਗਿਆ। ਅੱਜ ਮਾਰਨਿੰਗ ਵਿੱਚ ਮੈਂ ਆਪਣੇ ਬ੍ਰੇਕਫਾਸਟ ਬਣਾਏ ਸੀ ਓਟ ਮੀਲ। ਬਹੁਤ ਸਿੰਪਲ ਸਿੰਪਲ ਜਿਹੇ ਮੇਰੇ ਬ੍ਰੇਕਫਾਸਟ ਰੈਸਪੀਜ਼ ਹੁੰਦੇ ਨੇ। ਇੱਕ ਭੈਣ ਕਹਿੰਦੀ ਤੁਸੀਂ ਇੱਕ ਬ੍ਰੇਕਫਾਸਟ ਰੈਸਪੀਜ਼ ਸ਼ੇਅਰ ਕਰਿਆ ਕਰੋ, ਜੋ ਉਹ ਖਾਂਦੀ ਹਾਂ ਮੈਂ ਸ਼ੇਅਰ ਕਰਦੀ ਹਾਂ। ਬੜੀਆਂ ਸਿੰਪਲ ਰੈਸਪੀਜ਼ ਮੈਂ ਚੂਜ਼ ਕਰਦੀ ਹਾਂ ਜਿਹਨਾਂ ਤੋਂ ਜ਼ਿਆਦਾ ਟਾਈਮ ਨਾ ਲੱਗੇ, ਜਲਦੀ ਕੁੱਕ ਹੋ ਜਾਣ। ਅਤੇ ਇੱਧਰ ਮੈਂ ਬੇਟੇ ਲਈ ਬਣਾ ਰਹੀ ਸੀ ਪੈਨਕੇਕਸ, ਓਟਸ ਦੇ ਪੈਨਕੇਕਸ ਨੇ। ਅੱਜ ਮੈਂ ਓਟਸ ਦੇ ਵਿੱਚ ਸਿੰਪਲ ਕਣਕ ਦਾ ਆਟਾ ਵੀ ਪਾਇਆ। ਜਦੋਂ ਮੈਂ ਪਹਿਲਾਂ ਬਣਾਈ ਸੀ ਉਦੋਂ ਮੈਂ ਇਕੱਲੇ ਓਟਸ ਦਾ ਪਾਇਆ ਸੀ, ਅੱਜ ਮੈਂ ਇਹਦੇ ਵਿੱਚ ਕਣਕ ਦਾ ਵੀ ਪਾਇਆ। ਅੱਗੇ ਉਸ ਦਿਨ ਨਾਲੋਂ ਥੋੜ੍ਹਾ ਜਿਹਾ ਅੱਜ ਵਧੀਆ ਬਣੇ। ਜਿਵੇਂ ਜਿਵੇਂ ਆਪਾਂ ਰੈਸਪੀ ਅੱਗੇ ਅੱਗੇ ਉਹਨੂੰ ਬਣਾਈ ਜਾਂਦੇ, ਹੋਰ ਪ੍ਰੈਕਟਿਸ ਕਰਦੇ, ਵਧੀਆ ਬਣਦੇ ਜਾਂਦੇ ਨੇਗੇ। ਉਹ ਮੈਂ ਮੈਦੇ ਤਾਂ ਮੈਂ ਪੈਨਕੇਕਸ ਬਹੁਤ ਬਣਾਏ ਨੇ, ਪਰ ਓਟਸ ਦੀ ਮੈਂ ਪਿਛਲੀ ਲਾਸਟ ਵੀਡੀਓ ਤੁਹਾਨੂੰ ਦੱਸਿਆ ਸੀ ਮੈਂ ਫਸਟ ਟਾਈਮ ਬਣਾਈ ਸੀ, ਅਤੇ ਅੱਜ ਮੈਂ ਓਟਸ 'ਤੇ ਸੈਕਿੰਡ ਟਾਈਮ ਬਣਾ ਰਹੀ। ਅੱਜ ਮੈਂ ਇਹਦੇ ਵਿੱਚ ਕਣਕ ਦਾ ਆਟਾ ਪਾਇਆ, ਅੱਜ ਹੋਰ ਵੀ ਅੱਛੇ ਬਣੇ। ਇੱਕ ਮੈਂ ਬੈਟਰ ਪਤਲਾ ਰੱਖਿਆ ਸੀਗਾ ਕਿਉਂਕਿ ਪਿਆ ਪਿਆ ਫਿਰ ਜਿਵੇਂ ਆਪਾਂ ਇੱਕ ਪੈਨਕੇਕ ਬਣਾ ਲਿਆ, ਨੈਕਸਟ ਟਾਈਮ ਜੋ ਸੈਕਿੰਡ ਪੈਨਕੇਕ ਬਣਾਉਂਦੇ ਬੈਟਰ ਹੋਰ ਗਾੜਾ ਹੋ ਜਾਂਦਾ। ਓਟਸ ਦਾ ਜਿਹੜਾ ਆਟਾ ਦੁੱਧ ਜ਼ਿਆਦਾ ਪੀਂਦਾ, ਜਲਦੀ ਗਾੜਾ ਹੋ ਜਾਂਦਾ, ਥੋੜ੍ਹਾ ਸਟਿਕੀ ਜਿਹਾ ਹੋ ਜਾਂਦਾ, ਦੁੱਧ ਜ਼ਿਆਦਾ ਪਾਉਣਾ ਪੈਂਦਾ ਇਹਦੇ ਵਿੱਚ। ਇੱਕ ਮੈਂ ਚੀਜ਼ ਦੇਖਿਆ, ਫਿਰ ਆਪਾਂ ਉਹ ਸਿੱਖਦੇ ਆਉਂਦੇ ਨਾ ਵੀ ਇਹ ਕਿਉਂ ਹੋ ਗਿਆ, ਕਿਵੇਂ ਹੋ ਗਿਆ। ਦੁੱਧ ਥੋੜ੍ਹਾ ਜ਼ਿਆਦਾ ਪਾ ਦਿਓ, ਬੈਟਰ ਠੀਕ ਰਹਿੰਦਾ। ਮੈਂ ਥੋੜ੍ਹੇ ਵੱਡੇ ਸਾਈਜ਼ ਪੈਨਕੇਕ ਬਣਾਏ ਨੇ, ਖਾਣ ਵਿੱਚ ਕੋਈ ਫਰਕ ਨਹੀਂ, ਬਹੁਤ ਜ਼ਿਆਦਾ ਟੇਸਟੀ ਨੇ ਅਤੇ ਓਟਸ ਦੇ ਨੈਚੁਰਲੀ ਹੈਲਦੀ ਵੀ ਨੇ। ਟਾਈਮ ਹੋ ਰਿਹਾ 9:45 ਦਾ ਅਤੇ ਕਿਚਨ ਦਾ ਕੰਮ ਮੇਰਾ ਹੁਣ ਡਨ ਹੋ ਗਿਆ, ਕਿਚਨ ਕਲੀਨ ਹੋ ਗਈ। ਅਤੇ ਮਾਈਕ੍ਰੋਵੇਵ ਮੈਂ ਹਲੇ ਕਵਰ ਨਹੀਂ ਕੀਤਾ, ਮੈਂ ਸੋਚ ਰਹੀ ਇਹਨੂੰ ਕੌਲੀ ਨਾਲ ਕਲੀਨ ਕਰਦਾ। ਬਾਕੀ ਕਿਚਨ ਸਾਰੀ ਕਲੀਨ ਡਨ ਹੈ, ਇੱਧਰੋਂ ਕੰਮ ਸਾਰਾ ਮੇਰਾ, ਕਿਚਨ ਮੈਂ ਕਰਤੀ ਕਲੀਨ, ਭਾਂਡੇ ਹੋ ਗਏ ਸਾਫ਼ ਅਤੇ ਸਿੰਕਸ ਹੋ ਗਈਆਂ ਕਲੀਨ। ਬਾਹਰ ਬਹੁਤ ਤੇਜ਼ ਹਵਾ ਚੱਲ ਰਹੀ ਹੈ ਅੱਜ, ਬਹੁਤ ਤੇਜ਼, ਮੌਸਮ ਬਹੁਤ ਖਰਾਬ ਆ, ਸਵੇਰੇ ਬਾਰਿਸ਼ ਹੋ ਕੇ ਹਟੀ ਆ। ਅਤੇ ਹੁਣ ਰਹਿ ਗਈ ਮੇਰੀ ਲੌਬੀ ਸਾਫ਼ ਕਰਨ ਵਾਲੀ, ਵਾਸ਼ ਬੇਸਿਨ ਕਲੀਨ ਕਰਨਾ, ਟਾਵਲ ਚੇਂਜ ਕਰਨਾ। ਅਤੇ ਹੁਣ ਤੱਕ ਤਾਂ ਕਿਚਨ ਦਾ ਹੀ ਹੋਇਆ ਆਹ ਸਾਰਾ ਕੁਛ। ਮੈਂ ਸੋਫੇ ਸੂਫੇ ਇੱਥੋਂ ਕਵਰ ਲਾਈਕ ਝਾੜ ਕੇ ਵਿਛਾਉਂਦੀ ਹਾਂ, ਚੇਅਰ ਸੈੱਟ ਕਰਦੀ ਹਾਂ। ਉਧਰ ਪੌੜੀਆਂ 'ਚ ਸਮਾਨ ਦਿਖ ਰਿਹਾ ਪਿਆ, ਸ਼ੂਜ਼ ਪਏ ਨੇ ਕੁਛ ਐਕਸਟਰਾ, ਉਹ ਬਾਹਰ ਵਾਲੇ ਸਟੋਰ 'ਚ ਰੱਖ ਕੇ ਆਉਂਦੀ ਹਾਂ। ਇੱਦਾਂ ਕੁਛ ਸਮਾਨ ਪਿਆ, ਇਹ ਸਾਰਾ ਮੈਂ ਸੈੱਟ ਕਰਦੀ ਹਾਂ। ਲੌਬੀ ਦੀ ਇਕੱਲੀ ਡਸਟਿੰਗ ਕਰਦੀ, ਥੋੜ੍ਹੀ ਦੇਖਣ ਯੋਗ ਜਿਹੀ ਹੋ ਜੂ ਸਿਚੁਏਸ਼ਨ। ਵਾਸ਼ ਬੇਸਿਨ ਕਲੀਨ ਕਰਨ ਵਾਲਾ ਪਿਆ, ਟਾਈਮ ਹੀ ਨਹੀਂ ਲੱਗਿਆ ਸਵੇਰ ਦਾ, ਕਿਚਨ 'ਚੋਂ ਹੀ ਨਿਕਲਿਆ ਜਾਂਦਾ, ਸਬਜ਼ੀ ਬਣਾਈ, ਆਪਦਾ ਬ੍ਰੇਕਫਾਸਟ ਹੋ ਜਾਂਦਾ, ਭਾਂਡੇ ਹੋ ਜਾਂਦੇ, ਚਾਹ ਪਾਣੀ ਹੋ ਜਾਂਦਾ। ਬਾਹਰ ਚੱਲ ਰਹੀ ਹੈ ਤੇਜ਼ ਹਵਾ, ਧੁੱਪ ਵੀ ਨਿਕਲ ਆਈ, ਸਵੇਰੇ ਬਾਰਿਸ਼ ਵੀ ਸੀ ਅਤੇ ਹੁਣ ਚੱਲ ਰਹੀ ਹੈ ਪੂਰੀ ਤੇਜ਼ ਹਵਾ। ਚੱਲੀਏ ਅੰਦਰ, ਸੋਚ ਰਹੀ ਹਾਂ ਪਹਿਲਾਂ ਨਹਾ ਲਾਂ, ਨਹਾ ਕੇ ਫਿਰ ਕੰਮ ਸ਼ੁਰੂ ਕਰਾਂ।
ਹੁਣ ਨਹਾਉਣ ਤੋਂ ਬਾਅਦ ਮੈਂ ਲੱਗ ਗਈ ਸੀ ਸਾਫ਼ ਸਫਾਈਆਂ ਵੱਲ। ਪਹਿਲਾਂ ਮੈਂ ਕਿਹਾ ਚਲੋ ਵਾਸ਼ ਬੇਸਿਨ ਧੋ ਦਾਂ, ਵੀ ਪਾਣੀ ਵਾਲਾ ਕੰਮ ਕਰ ਲਾਂ, ਫਿਰ ਸੁੱਕੀ ਸੁੱਕੀ ਡਸਟਿੰਗ ਕਰਦੀ ਹਾਂ। ਇਸ ਤਰ੍ਹਾਂ ਆਪਣੇ ਘਰ ਦਾ ਰੂਟੀਨ ਹੁੰਦਾ, ਕੰਮਾਂ ਦਾ ਕੋਈ ਰੂਟੀਨ ਹੁੰਦਾ। ਸਵੇਰੇ ਸਵੇਰੇ ਤਾਂ ਮੇਰਾ ਕਿਚਨ ਦਾ ਹੀ ਰੂਟੀਨ ਹੁੰਦਾ। ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ ਫਿਰ ਮੈਂ ਜਿਹੜੀ ਕੋਈ ਮੈਂ ਡਸਟਿੰਗ ਕਰਨੀ ਹੁੰਦੀ, ਸਾਫ਼ ਸਫਾਈ ਕਰਨੀ ਹੁੰਦੀ, ਉਹਦੇ ਵੱਲ ਲੱਗਦੀ ਹੁੰਦੀ ਹਾਂ। ਤਕਰੀਬਨ 10, 10:30 ਵੱਜ ਹੀ ਜਾਂਦੇ ਹੁੰਦੇ ਨੇ ਜਦੋਂ ਮੈਂ ਸਾਫ਼ ਸਫਾਈ ਸ਼ੁਰੂ ਕਰਦੀ ਹਾਂ। ਫਿਰ ਡਿਪੈਂਡ ਕਰਦਾ ਆਪਾਂ ਕਿੰਨੀ cleaning ਕਰਦੇ ਹਾਂ। ਕਈ ਵਾਰ ਤਾਂ ਜ਼ਿਆਦਾ ਕਰਨੀ ਹੁੰਦੀ ਹੈ, ਮੈਨੂੰ ਘੰਟਾ ਵੀ ਲੱਗ ਜਾਂਦਾ। ਕਈ ਵਾਰ ਮੈਂ ਸਿਰਫ ਅੱਧਾ ਘੰਟਾ ਹੀ ਸਫਾਈ ਕਰਦੀ। ਉਹੀ ਗੱਲ ਡਿਪੈਂਡ ਕਰਦਾ ਕਿੰਨਾ ਕੁ ਆਪਾਂ ਕੰਮ ਕਰਦੇ ਹਾਂ ਨਾ। ਅਤੇ ਪਰ ਮੇਰੀ ਕੋਸ਼ਿਸ਼ ਹੁੰਦੀ ਕਿ ਮੈਂ ਘੰਟਾ ਕੁ ਮੈਂ ਕੰਮ ਕਰ ਲਾਂ, ਵੱਧ ਤੋਂ ਵੱਧ ਮੈਂ ਕਵਰ ਕਰ ਲਾਂ ਕੰਮ। ਕੋਈ ਜਗ੍ਹਾ ਦੀ ਸੈਟਿੰਗ ਕਰਨੀ, ਕੋਈ ਸਮਾਨ ਇੱਧਰ ਉੱਧਰ ਪਿਆ ਉਹ ਆਪਣੀ ਜਗ੍ਹਾ 'ਤੇ ਰੱਖਣਾ, ਕੋਈ ਡਸਟਿੰਗ ਕਰਨੀ ਹੈ, ਵਾਸ਼ ਬੇਸਿਨ ਧੋਣਾ, ਕੋਈ ਡਾਈਨਿੰਗ ਟੇਬਲ ਸਾਫ਼ ਕਰਨਾ, ਲੋਬੀ ਵਾਲੇ ਚੇਅਰਸ ਟੇਬਲ ਸਾਫ਼ ਕਰਨੇ ਨੇ। ਬਸ ਇਹੀ ਰੂਟੀਨ 'ਚ ਕੰਮ ਹੁੰਦਾ। ਵਾਸ਼ ਬੇਸਿਨ ਕਰਤਾ ਕਲੀਨ। ਅੱਜ ਮੈਂ ਥੋੜ੍ਹਾ ਜਿਹਾ ਟੂਥ ਬਰੱਸ਼ ਨਾਲ ਇਹਦਾ ਜਿੱਥੇ ਪਾਣੀ ਜਾਂਦਾ ਨੀਚੇ ਡਰੇਨ ਵਾਲਾ ਖੋਲ੍ਹ ਕੇ ਪੋਪ ਅਪ ਜਿਹਾ ਉਹ ਵਿੱਚੋਂ ਵੀ ਸਾਫ਼ ਕੀਤਾ। ਐਵਰੀ ਟਾਈਮ ਉਹ ਨਹੀਂ ਕਰਦੀ, ਕਈ ਕਈ ਵਾਰ ਕਰਦੀ, ਜਦੋਂ ਮੈਨੂੰ ਲੱਗੇ ਹੁਣ ਇਹਨੂੰ ਲੋੜ ਆ ਸਾਫ਼ ਕਰਨ ਨੂੰ, ਤਾਂ ਟੂਥ ਬਰੱਸ਼ ਨਾਲ ਵਿੱਚੋਂ ਸਾਫ਼ ਕਰ ਦਈਦਾ। ਅਤੇ ਟੋਵਲ ਮੈਂ ਇੱਥੇ ਗਲਤੀ ਨਾਲ ਪਹਿਲਾਂ ਵਾਲਾ ਜਿਹੜਾ ਮੈਂ ਉਤਾਰਿਆ ਸੀ ਉਹੀ ਹੈਂਗ ਕਰਤਾ। ਫਿਰ ਮੇਰੇ ਦਿਮਾਗ ਵਿੱਚ ਆਇਆ ਉਹ ਟੋਵਲ ਨਾ ਕੋਲੇ ਪਿਆ ਰਹਿ ਗਿਆ, ਭੁੱਲ ਭੁਲੇਖੇ ਉਹੀ ਦੁਬਾਰਾ ਫੇਰ ਚੱਕ ਲਿਆ। ਫਿਰ ਮੈਂ ਦੁਬਾਰਾ ਫੇਰ ਉਹ ਚੇਂਜ ਕੀਤਾ, ਜਦੋਂ ਮੈਂ ਦੇਖਿਆ ਵੀ ਇਹ ਤਾਂ ਪਹਿਲਾਂ ਵੀ ਲੱਗਿਆ ਹੋਇਆ ਸੀ ਟੋਵਲ, ਇਹ ਪਿਆ ਰਹਿ ਗਿਆ। ਅਤੇ ਹੁਣ ਕਰਦੇ ਹਾਂ ਸੋਫਿਆਂ ਦੀ ਝਾੜ ਝੜੀ। ਕਵਰ ਨੇ ਝਾੜ ਕੇ ਵਿਛਾ ਦੂੰਗੀ ਅੱਛੀ ਤਰ੍ਹਾਂ। ਵੈਸੇ ਇੰਨੇ ਜ਼ਿਆਦਾ ਕੋਈ ਕੁਛ ਉੱਪਰ ਗਿਰਿਆ ਨਹੀਂ ਹੁੰਦਾ। ਉਹੀ ਗੱਲ, ਜਦੋਂ ਛੋਟੇ ਬੱਚਿਆਂ ਵਾਲਾ ਘਰ ਹੁੰਦਾ, ਫਿਰ ਬੱਚੇ ਉੱਪਰ ਬੈਠ ਕੇ ਕੁਛ ਨਾ ਕੁਛ ਖਾਂਦੇ ਪੀਂਦੇ ਨੇ, ਥੋੜ੍ਹਾ ਖਿਲਾਰਾ ਉਦੋਂ ਜ਼ਿਆਦਾ ਪੈਂਦਾ ਗਾ। ਅਤੇ ਹੁਣ ਇੰਨਾ ਤਾਂ ਨਹੀਂ ਹੁੰਦਾ, ਪਰ ਫਿਰ ਵੀ ਮੈਂ ਝਾੜ ਦਿੰਦੀ, 3-4 ਦਿਨਾਂ ਬਾਅਦ ਚੱਕ ਕੇ ਇਹਨਾਂ ਨੂੰ ਝਾੜ ਦਿੰਦੀ ਹਾਂ। ਊਂ ਚਲੋ ਨੋਰਮਲੀ ਹੱਥ ਮਾਰ ਕੇ ਆਪਾਂ ਸੈੱਟ ਕਰ ਦਿੰਦੇ ਹਾਂ, ਵਲ ਜੇ ਕੱਢ ਦਿੰਦੇ ਹਾਂ। ਹੁਣ ਇੱਧਰ ਟੇਬਲ ਦੀ ਕਰੂੰਗੀ ਸਫਾਈ। ਨੈਪਕਿਨ ਵਗੈਰਾ ਸੈੱਟ ਕਰਕੇ ਰੱਖ ਦਿੰਦੇ, ਜੇ ਲੋੜ ਪਵੇ ਵੀ ਨੈਪਕਿਨ ਖਤਮ ਨੇ ਤਾਂ ਹੋਰ ਪਾ ਦਿਓ ਹੋਲਡਰ ਵਿੱਚ। ਅਤੇ ਟੇਬਲ ਕਰ ਦੂੰਗੀ ਕਲੀਨ, ਵਾਈਪ ਕਰ ਦੂੰਗੀ ਇੱਕ ਵਾਰ ਬਸ। ਜਿਹੜਾ ਮੈਂ ਘਰੇ ਬਣਾਇਆ ਸੀ ਨਾ ਕਲੀਨਰ ਸਪਰੇਅ, ਉਹਦੇ ਨਾਲ ਹੀ ਕਲੀਨ ਕਰ ਦਿੰਦੀ ਹਾਂ। ਬਹੁਤ ਵਧੀਆ ਸਫਾਈ ਹੋ ਜਾਂਦੀ ਆ। ਇਸ ਤਰ੍ਹਾਂ ਸਿੰਪਲ ਜਿਹਾ ਮੇਰਾ ਰੂਟੀਨ ਹੈ cleaning ਦਾ। ਅੱਜ ਬਹੁਤ ਜ਼ਿਆਦਾ ਮੈਂ ਜ਼ਿਆਦਾ ਕੰਮ ਨਹੀਂ ਰੱਖਿਆ ਰੂਟੀਨ ਵਿੱਚ, ਪਰ ਫਿਰ ਵੀ ਕੰਮ ਘਰ ਦੇ ਹੋ ਜਾਂਦੇ ਨੇ, ਚਾਹੇ ਆਪਾਂ ਜ਼ਿਆਦਾ ਨਾ ਰੱਖੀਏ। ਘਰ ਦੇ ਕੰਮ ਇਹੋ ਜਿਹੇ ਨੇ ਕਿ ਇੱਕ ਇੱਕ ਕਰਕੇ ਆਪਣੀ ਲਿਸਟ ਵਿੱਚ ਜੁੜਦਾ ਜਾਂਦਾ ਹੈ ਨਾ। ਜਿਵੇਂ ਜਿਵੇਂ ਆਪਾਂ ਕੰਮ ਕਰਦੇ ਹਾਂ, ਫਿਰ ਦਿਮਾਗ 'ਚ ਆਟੋਮੈਟਿਕਲੀ ਆਪਣੇ ਆਪ ਆਉਣ ਲੱਗ ਜਾਂਦੇ ਨੇ ਕੰਮ ਵੀ, ਆਹ ਕੰਮ ਵੀ ਮੇਰਾ ਪਿਆ ਹਾਲੇ, ਮੈਂ ਉਹ ਵੀ ਕਰਨਾ, ਆਹ ਚੀਜ਼ ਖਤਮ ਹੋ ਗਈ ਡੱਬੇ 'ਚ ਉਹ ਪਾਉਣੀ, ਆਹ ਚੀਜ਼ ਮੈਂ ਪੀਸਣੀ ਆ। ਇੱਦਾਂ ਨਿੱਕੇ ਨਿੱਕੇ ਜਿਹੇ ਕੰਮ ਨਾ ਦਿਮਾਗ ਵਿੱਚ ਆਪਣੇ ਆਪ ਹੀ ਆਉਣ ਲੱਗ ਜਾਂਦੇ ਨੇ, ਇੱਕ ਆਪਣੀ ਆਦਤ ਬਣ ਜਾਂਦੀ ਹੈ। ਫਿਰ ਕੰਮ ਆਟੋਮੈਟਿਕਲੀ ਦਿਮਾਗ 'ਚ ਆਉਂਦੇ ਨੇ, ਆਪਾਂ ਨੂੰ ਲਿਖਣ ਦੀ ਵੀ ਲੋੜ ਨਹੀਂ ਪੈਂਦੀ ਵੀ ਆਹ ਕੰਮ ਮੈਂ ਕਰਨਾ। ਉਹ ਆਪਣੇ ਆਪ ਲਿਸਟ ਵਿੱਚ ਆਈ ਜਾਂਦੇ ਨੇ, ਦਿਮਾਗ 'ਚ ਆਟੋਮੈਟਿਕਲੀ ਲਿਸਟ ਵਿੱਚ ਜੁੜੀ ਜਾਂਦੇ ਨੇ। ਅਤੇ ਇਹ ਮੇਰਾ ਹੈਗਾ ਡਸਟਿੰਗ ਦਾ ਰੂਟੀਨ। ਬਾਹਰ ਇੰਨੀ ਜ਼ਿਆਦਾ ਤੇਜ਼ ਹਵਾ ਚੱਲ ਰਹੀ ਸੀ ਅਤੇ ਮੈਂ ਨਾ ਫਿਰ ਲੌਬੀ ਵਾਲਾ ਡੋਰ ਬੰਦ ਹੀ ਕਰਤਾ, ਬਹੁਤ ਤੇਜ਼ ਹਵਾ ਸੀਗੀ।
ਮੈਂ ਕਿਹਾ ਚਲੋ ਹੁਣ ਕਿਹੜਾ ਕਿਸੇ ਨੇ ਆਉਣਾ ਜਾਣਾ ਗਾ, ਸਵੇਰੇ ਸ਼ਾਮ ਹੀ ਹੁੰਦਾ। ਬੰਦ ਕਰਕੇ ਅੰਦਰ ਬੈਠ ਜਾਂਦੇ ਹੈਗੇ। ਬਹੁਤ ਤੇਜ਼ ਹਵਾ ਸੀ। ਮਾਈਕ੍ਰੋਵੇਵ 'ਤੇ ਬਾਹਰੋਂ ਮੈਂ ਵਾਈਪ ਕਰਨਾ ਸੀ, ਕਈ ਵਾਰ ਅੰਦਰ ਮਾਈਕ੍ਰੋਵੇਵ 'ਚ ਕੋਈ ਚੀਜ਼ ਨੂੰ ਕੋਈ ਚੀਜ਼ ਰੀਹੀਟ ਕਰਦੇ ਹੱਥ ਵਗੈਰਾ ਲੱਗਦੇ ਰਹਿੰਦੇ ਨੇ, ਅਤੇ ਬਾਹਰੋਂ ਇੱਕ ਵਾਰ ਕਲੀਨ ਕਰ ਦੇਣਾ ਕੱਪੜੇ ਨਾਲ, ਕੋਈ ਫਿੰਗਰਪ੍ਰਿੰਟਸ ਨੇ, ਦਾਗ ਨੇ, ਸਾਫ਼ ਹੋ ਜਾਣਗੇ। ਇਸ ਕਰਕੇ ਮਾਰਨਿੰਗ 'ਚ ਕਿਚਨ ਦਾ ਕੰਮ ਕਰਕੇ ਮੈਂ ਸ਼ਟਰ ਡਾਊਨ ਨਹੀਂ ਕਰ ਰਿਹਾ ਸੀ। ਮੈਂ ਕਿਹਾ ਕਲੀਨ ਕਰੂੰਗੀ, ਡਸਟਿੰਗ ਕਰੂੰਗੀ, ਸਾਫ਼ ਕਰ ਦੂੰਗੀ, ਨਹੀਂ ਫਿਰ ਮੈਂ ਬੰਦ ਕਰਤਾ ਫਿਰ ਘੋਲ ਹੋ ਜਾਣੀ ਆ। ਜਿਹੜੀ ਕਿਚਨ ਵਾਲਾ ਕੱਪੜਾ ਜਿਹੜਾ ਗਿੱਲਾ ਉਹ ਮੈਂ ਨਹੀਂ ਮਾਰਦੀ ਹੁੰਦੀ ਮਾਈਕ੍ਰੋਵੇਵ 'ਤੇ, ਕਿਉਂਕਿ ਕੌਲੀਨ ਨਾਲ ਹੀ ਸਾਫ਼ ਕਰਦੀ ਹੁੰਦੀ ਹਾਂ, ਕੱਪੜਾ ਮਾਰ ਦਿੰਦੇ, ਇੰਨਾ ਅੱਛੀ ਤਰ੍ਹਾਂ ਸਾਫ਼ ਹੋ ਜਾਂਦਾ। ਅਤੇ ਹੁਣ ਮੈਂ ਚੱਕਣਾ ਸਮਾਨ ਪੌੜੀਆਂ ਵਿੱਚ, ਪੌੜੀਆਂ ਖਾਲੀ ਕਰਨੀਆਂ ਸੀ। ਕਈ ਵਾਰ ਪਤਾ ਕੀ ਹੁੰਦਾ, ਕੰਮ ਕਰਦੇ ਕਰਦੇ ਬਿਜ਼ੀ ਇੰਨਾ ਜ਼ਿਆਦਾ ਰੂਟੀਨ ਹੁੰਦਾ, ਕੋਈ ਨਾ ਕੋਈ ਚੀਜ਼ ਬਾਹਰ ਕੱਢਣੀ ਹੁੰਦੀ ਹੈ, ਫਿਰ ਐਂ ਹੁੰਦਾ ਵੀ ਇੱਕ ਸਾਈਡ 'ਤੇ ਰੱਖ ਦਿਉ, ਫਿਰ ਜਦੋਂ ਵਿਹਲੇ ਹੋ ਕੇ ਸਾਰੇ ਕੰਮ ਹੋ ਗਏ ਫਿਰ ਉਹ ਤੋਂ ਬਾਅਦ ਮੈਂ ਕਲੀਅਰ ਕਰੂੰਗੀ। ਕੁਛ ਤਾਂ ਸ਼ੂਜ਼ 'ਤੇ ਪਏ ਸੀ ਜਿਹੜੇ ਬਾਹਰ ਮੈਂ ਸਟੋਰ 'ਚ ਰੱਖ ਕੇ ਆਉਣੇ ਸੀ, ਬੇਟੇ ਦੇ ਸ਼ੂਜ਼ ਛੋਟੇ ਹੋ ਗਏ, ਨਹੀਂ ਉਹਦੇ ਆ ਰਹੇ ਸੀਗੇ, ਮੈਂ ਉਹ ਬਾਹਰ ਰੱਖ ਕੇ ਆਉਣੇ ਸੀਗੇ ਸਟੋਰ ਵਿੱਚ, ਅਤੇ ਉਹ ਮੈਂ ਇੱਥੇ ਰੱਖ ਤੇ ਮੈਂ ਕਿਹਾ ਚਲੋ ਜੋ ਫਰੀ ਹੋਈ ਟਾਈਮ ਹੋਇਆ ਮੈਂ ਫੇਰ ਹੀ ਬਾਹਰ ਰੱਖਣ ਜਾਊਂਗੀ। ਇੱਦਾਂ ਦੇ ਕੁਛ ਇਹ ਕੰਮ ਹੁੰਦੇ ਨੇ ਜੋ ਆਪਾਂ ਇੱਕ ਵਾਰ ਚੀਜ਼ ਰੱਖ ਦਿੰਦੇ ਵੀ ਚਲੋ ਫੇਰ ਵਿਹਲੇ ਹੋ ਕੇ ਫੇਰ ਇਹਨੂੰ ਸਹੀ ਟਿਕਾਣੇ 'ਤੇ ਫੇਰ ਲਾਵਾਂਗੇ। ਅਤੇ ਡਸਟਿੰਗ ਦਾ ਕੰਮ ਮੇਰਾ ਸਾਰਾ ਹੋ ਗਿਆ ਸੀ ਡਨ। ਫਿਰ ਮੈਂ ਆਈ ਕਿਚਨ ਵਿੱਚ। ਕਿਚਨ ਵਿੱਚ ਮੈਂ ਕਰਨਾ ਸੀ ਕੁਛ ਕੰਮ, ਧਨੀਆ ਪੀਸਣਾ ਸੀਗਾ। ਧਨੀਆ ਨੂੰ ਪਹਿਲਾਂ ਹਲਕਾ ਜਿਹਾ ਮੈਂ ਡਰਾਈ ਰੋਸਟ ਕਰ ਲੂੰਗੀ, ਪੈਨ 'ਚ ਪਾ ਕੇ ਹਲਕਾ ਜਿਹਾ ਸੇਕ ਲੂੰਗੀ। ਬਹੁਤ ਹੀ ਜਲਦੀ ਇਹ ਸਿੱਕ ਜਾਂਦਾ, ਇਹ ਨਹੀਂ ਹੈਗਾ ਬਹੁਤ ਜ਼ਿਆਦਾ ਆਪਾਂ ਗਰਮ ਕਰਨਾ ਜਾਂ ਕਦੇ ਕਲਰ ਚੇਂਜ ਕਰਨਾ, ਹਲਕਾ ਜਿਹਾ ਸਿੱਕ ਗਿਆ ਤਾਂ ਰੋਸਟ ਹੋ ਜਾਂਦਾ। ਉਸ ਤੋਂ ਬਾਅਦ ਪਲੇਟ 'ਚ ਕੱਢ ਦਾਂਗੇ, ਠੰਡਾ ਹੋ ਗਿਆ ਫਿਰ ਇਹਨੂੰ ਮਿਕਸੀ 'ਚ ਮੈਂ ਪੀਸ ਲੂੰਗੀ, ਦਰਦਰਾ ਜਿਹਾ ਪੀਸ ਲੂੰਗੀ। ਧਨੀਆ ਪਾਊਡਰ ਮੈਂ ਬਾਜ਼ਾਰੋਂ ਨਹੀਂ ਲਿਆਂਦਾ ਕਦੇ, ਘਰੇ ਹੀ ਪੀਸਦੀ ਹੁੰਦੀ ਹਾਂ। ਅਤੇ ਇਸ ਵਾਰ ਜਦੋਂ ਮੇਰਾ ਗਰਮ ਮਸਾਲਾ ਜਿਹੜਾ ਮੇਰੇ ਕੋਲ ਸਟੋਕ ਹੈਗਾ ਉਹ ਖਤਮ ਹੋ ਗਿਆ, ਫਿਰ ਮੈਂ ਗਰਮ ਮਸਾਲਾ ਵੀ ਘਰੇ ਹੀ ਬਣਾਇਆ ਕਰੂੰਗੀ। ਫਿਰ ਜਿਹੜਾ ਸਟੋਕ ਆ ਮੈਨੂੰ ਆਇਆ ਵੀ ਖਤਮ ਹੋ ਜਾਊ, ਉਸ ਤੋਂ ਬਾਅਦ ਸ਼ੁਰੂ ਕਰੂੰ ਫਿਰ ਮੈਂ ਘਰੇ ਬਣਾਉਣਾ। ਅਤੇ ਹੁਣ ਮੈਂ ਪੈਨ ਵਿੱਚ ਪਾ ਲਈ ਰਾਈ ਅਤੇ ਸੌਂਫ, ਰਾਈ ਦੀ ਅੱਧੀ ਕੌਲੀ, ਸੌਂਫ ਦੀ ਇੱਕ ਕੌਲੀ ਪਾ ਲਈ। ਅਤੇ ਇਹ ਮੈਂ ਬਣਾ ਕੇ ਰੱਖ ਰਹੀ ਹਾਂ ਮਿਰਚਾਂ ਦੇ ਅਚਾਰ ਦਾ ਮਸਾਲਾ। ਰਾਈ ਅਤੇ ਸੌਂਫ ਨੂੰ ਹਲਕਾ ਜਿਹਾ ਡਰਾਈ ਰੋਸਟ ਕਰਕੇ ਠੰਡਾ ਕਰਕੇ ਅਤੇ ਪੀਸ ਕੇ ਰੱਖ ਲੂੰ, ਦਰਦਰੀ ਪੀਸ ਕੇ, ਬਹੁਤ ਜ਼ਿਆਦਾ ਬਰੀਕ ਪਾਊਡਰ ਵੀ ਨਹੀਂ ਬਣਾਉਣਾ, ਦਰਦਰਾ ਜਿਹਾ ਪਾਊਡਰ ਬਣਾ ਲਾਂਗੇ ਰਾਈ ਅਤੇ ਸੌਂਫ ਦਾ, ਉਹ ਮੈਂ ਰੱਖ ਲੂੰਗੀ। ਫਿਰ ਜਦੋਂ ਵੀ ਮਿਰਚਾਂ ਦਾ ਅਚਾਰ ਪਾਉਣਾ ਹੋਇਆ ਨਾ, ਇਹਦੇ ਵਿੱਚ ਨਮਕ ਪਾਓ, ਹਲਦੀ ਪਾਓ, ਅਜਵਾਇਣ ਪਾ ਲਓ, ਹੈ ਨਾ, ਅਤੇ ਕਈ ਤਾਂ ਜੀਰਾ ਵੀ ਪਾ ਲੈਂਦੇ ਨੇ, ਜੀਰਾ ਮੈਂ ਮਿਰਚਾਂ ਦੇ ਅਚਾਰ 'ਚ ਕਦੇ ਪਾਇਆ ਨਹੀਂ। ਬਸ ਇਹ ਮਸਾਲੇ ਮਿਕਸ ਕਰਕੇ ਤੁਸੀਂ ਮਿਰਚਾਂ ਵਿੱਚ ਭਰ ਦਿਓ, ਜਿਵੇਂ ਵੀ ਤੁਸੀਂ ਮਿਰਚਾਂ ਦਾ ਅਚਾਰ ਪਾਉਂਦੇ ਹੋ। ਮਸਾਲਾ ਆਪਣੇ ਕੋਲ ਰੈਡੀ ਪਿਆ ਹੋਵੇ ਫਿਰ ਅਚਾਰ ਪਾਉਣ ਦੀ ਵੀ ਘੋਲ ਨਹੀਂ ਹੁੰਦੀ। ਫਿਰ ਮੈਂ ਕਿਹਾ ਚਲੋ ਧਨੀਆ ਤਾਂ ਪੀਸੂੰਗੀ, ਚਲੋ ਆਹ ਮਸਾਲੇ ਵੀ ਮੈਂ ਪੀਸ ਕੇ ਰੱਖ ਲੈਂਦੀ, ਫਿਰ ਅਚਾਰ ਅਚੂਰ ਪਾਉਣਾ ਬਹੁਤ ਈਜ਼ੀ ਹੋ ਜਾਂਦਾ। ਧਨੀਆ ਪਾਊਡਰ ਮੈਂ ਪੀਸ ਲਿਆ ਥੋੜ੍ਹਾ ਜਿਹਾ, ਇਸ ਤਰ੍ਹਾਂ ਦਾ ਮੈਂ ਟੈਕਸਚਰ ਰੱਖਦੀ ਹੁੰਦੀ ਹਾਂ ਦਰਦਰਾ ਜਿਹਾ, ਬਹੁਤ ਪਾਊਡਰ ਵੀ ਨਹੀਂ ਅਤੇ ਬਹੁਤ ਮੋਟਾ ਵੀ ਨਹੀਂ ਵੀ ਮੂੰਹ 'ਚ ਧਨੀਆ ਆਈ ਚੱਲੇ, ਬਸ ਇਸ ਤਰ੍ਹਾਂ ਦਾ ਪਾਊਡਰ ਇਹ ਹੁੰਦਾ। ਅਤੇ ਹੁਣ ਧਨੀਆ ਪਾਊਡਰ ਨੂੰ ਉਹਦੇ ਕੰਟੇਨਰ ਵਿੱਚ ਕਰ ਲਾਂਗੇ ਸਟੋਰ, ਫਿਰ ਮਹੀਨੇ ਵਾਂਗੂ ਆਰਾਮ ਨਾਲ ਚੱਲ ਜਾਣਾ ਹੁੰਦਾ। ਜ਼ਿਆਦਾ ਪੀਸਾਂ ਤਾਂ ਡੇਢ ਮਹੀਨਾ ਚੱਲ ਜਾਂਦਾ, ਪਰ ਜਿੰਨਾ ਕੁ ਪੈਕਟ ਵਿੱਚ ਪਿਆ ਸੀ ਮੈਂ ਉਨਾ ਕੁ ਪੀਸ ਲਿਆ, ਮਹੀਨਾ ਕੁ ਆਰਾਮ ਨਾਲ ਮੇਰਾ ਲੰਘ ਜਾਣਾ। ਮੈਂ ਸਬਜ਼ੀਆਂ ਵਿੱਚ ਗਰਮ ਮਸਾਲੇ ਬਹੁਤ ਘੱਟ ਯੂਜ਼ ਕਰਦੀ, ਮੈਨੂੰ ਸਿੰਪਲ ਜਿਹੀ ਸਬਜ਼ੀ ਪਸੰਦ ਹੁੰਦੀ ਹੈ, ਨੋਰਮਲ ਜਿਹੀ, ਜ਼ਿਆਦਾ ਮਸਾਲਿਆਂ ਵਾਲੀ ਨਹੀਂ। ਅਤੇ ਹੁਣ ਜਿਹੜੀ ਰਾਈ ਅਤੇ ਸੌਂਫ ਆਪਾਂ ਰੋਸਟ ਕਰੀ ਸੀ, ਠੰਡੀ ਹੋ ਗਈ ਸੀ, ਇਹਨੂੰ ਵੀ ਦਰਦਰੀ ਪੀਸ ਲਾਉਂਦੇ ਹਾਂ। ਬਸ ਜਦੋਂ ਮਿਰਚਾਂ ਦਾ ਅਚਾਰ ਬਣਾਉਣਾ ਹੋਵੇ ਇਹਦੇ ਵਿੱਚ ਪਾਓ ਤੁਸੀਂ ਨਮਕ, ਹਲਦੀ, ਅਜਵੈਣ ਵੀ ਪਾ ਲਓ, ਮੈਂ ਅਜਵੈਣ ਪਾ ਲੈਂਦੀ ਹੁੰਦੀ ਮਿਰਚਾਂ ਦੇ ਅਚਾਰ ਵਿੱਚ। ਅਤੇ ਉਹਨੂੰ ਮਿਕਸ ਕਰਕੇ ਤੇਲ ਨਾਲ ਜਾਂ ਸਿਰਕੇ ਨਾਲ, ਜਿਵੇਂ ਵੀ ਤੁਸੀਂ ਮਿਰਚਾਂ ਭਰਨੀਆਂ, ਜਾਂ ਨਹੀਂ ਭਰਨੀਆਂ ਉਹੀ ਮਸਾਲਾ ਛਿੜਕ ਕੇ ਤੁਸੀਂ ਮਿਰਚਾਂ ਪਾ ਲਓ। ਅੱਧਾ ਕੰਮ ਰਹਿ ਜਾਂਦਾ, ਮੈਨੂੰ ਬੜਾ ਸੌਖਾ ਲੱਗਦਾ ਫਿਰ ਵੀ। ਚਲੋ ਜਦੋਂ ਮਿਰਚਾਂ ਆਪਾਂ ਲੈ ਕੇ ਆਉਂਦੇ ਹਾਂ, ਮਿਰਚਾਂ ਧੋਣੀਆਂ ਵੀ, ਸੁਕਾਉਣੀਆਂ ਵੀ, ਉਹਦੇ ਡੰਡੇ ਵੀ ਤੋੜਨੇ, ਚੀਰ ਵੀ ਪਾਉਣੇ, ਫਿਰ ਕਿੰਨਾ ਕੰਮ ਵੱਧ ਜਾਂਦਾ। ਜੇ ਮਸਾਲਾ ਆਪਣੇ ਕੋਲ ਬਣਿਆ ਹੋਊਗਾ ਨਾ, ਫਿਰ ਐਂ ਲੱਗਦਾ ਵੀ ਅੱਧਾ ਹੀ ਕੰਮ ਹੈ, ਫਟਾਫਟ ਹੋ ਜਾਣਾ। ਇਹਨੂੰ ਵੀ ਕੰਟੇਨਰ 'ਚ ਪਾ ਕੇ ਰੱਖ ਲਿਆ। ਜਦੋਂ ਵੀ ਅਚਾਰ ਬਣਾਉਣਾ ਹੋਊਗਾ, ਬਸ ਇਹਦੇ ਵਿੱਚ ਥੋੜ੍ਹਾ ਮਸਾਲਾ ਕੱਢੋ, ਨਮਕ ਹਲਦੀ ਮਿਕਸ ਕਰੋ ਅਤੇ ਅਚਾਰ ਚਲੋ ਜੀ ਬਣਾ ਲਓ। ਅਤੇ ਹੁਣ ਮੈਂ ਕਰਨਾ ਸੀਗਾ ਚਾਹ ਦਾ ਮਸਾਲਾ ਤਿਆਰ। ਉਹਦੇ ਲਈ ਮੈਂ ਲੈ ਰਹੀ ਹਾਂ ਸੌਂਫ ਅਤੇ ਇਹਦੇ ਵਿੱਚ ਮੇਰੇ ਕੋਲ ਥੋੜ੍ਹੇ ਮਸਾਲੇ ਨੇ। ਮੈਂ ਨਾ ਚਿੱਟੇ ਚਣੇ ਸਬਜ਼ੀ ਬਣਾਈ ਸੀ, ਉਹ 'ਚ ਪਾਈ ਸੀ ਖੜ੍ਹੇ ਮਸਾਲੇ, ਉਹ ਮੈਂ ਕੱਢ ਕੇ ਸੁਕਾ ਲਏ ਅਤੇ ਇਹ ਵੀ ਮੈਂ ਕਿਹਾ ਚਾਹ ਦੇ ਮਸਾਲੇ 'ਚ ਹੀ ਪਾ ਲੈਂਦੇ ਵੀ ਇਹਨਾਂ ਨੂੰ ਕਿਉਂ ਵੇਸਟ ਕਰੀਏ। ਅਤੇ ਥੋੜ੍ਹੇ ਜਿਹੇ ਲੌਂਗ, ਬਹੁਤ ਥੋੜ੍ਹੀ, ਅਤੇ ਇਲਾਇਚੀ ਵੱਧ, ਜਿਵੇਂ ਦਵਿੰਦਰ ਨੂੰ ਵੀ ਅਤੇ ਮੈਨੂੰ ਵੀ ਇਲਾਇਚੀ ਦਾ ਫਲੇਵਰ ਜ਼ਿਆਦਾ ਵਧੀਆ ਲੱਗਦਾ, ਅਸੀਂ ਪਸੰਦ ਕਰਦੇ ਹਾਂ ਇਲਾਇਚੀ ਦਾ ਫਲੇਵਰ। ਇਲਾਇਚੀ ਮੈਂ ਥੋੜ੍ਹੀ ਜ਼ਿਆਦਾ ਪਾ ਲੈਂਦੀ ਹੁੰਦੀ ਹਾਂ। ਇਹਦੇ ਵਿੱਚ ਥੋੜ੍ਹੀ ਚੀਨੀ ਪਾ ਲਈ, ਚੀਨੀ ਨਾਲ ਪੀਸਣਾ ਈਜ਼ੀ ਹੋ ਜਾਊਗਾ। ਉਹ ਮੈਂ ਗੁਲਾਬ ਦੀਆਂ ਪੱਤੀਆਂ ਵੀ ਪਾਉਂਦੀ ਹੁੰਦੀ ਹਾਂ, ਪਰ ਮੇਰੇ ਕੋਲ ਹੁਣ ਖਤਮ ਹੋਈਆਂ ਹੋਈਆਂ ਨੇ, ਬਾਜ਼ਾਰ 'ਚੋਂ ਮੰਗਵਾਉਂਗੀ ਮੈਂ ਜਦੋਂ ਰਾਸ਼ਨ ਗਰੋਸਰੀ ਹੁੰਦੀ ਲੈਣ ਜਾਣਾ ਹੋਵੇ, ਭੁੱਲ ਜਾਂਦੀ ਹਾਂ। ਗੁਲਾਬ ਦੀਆਂ ਪੱਤੀਆਂ ਦਾ ਫਲੇਵਰ ਵੀ ਅੱਛਾ ਆ ਜਾਂਦਾ ਚਾਹ ਵੀ, ਜਿਵੇਂ ਗਰਮੀਆਂ ਵਿੱਚ ਬੜਾ ਅੱਛਾ ਲੱਗਦਾ ਗੁਲਾਬ ਦੀ ਪੱਤੀਆਂ ਦਾ ਫਲੇਵਰ। ਅਤੇ ਤੁਹਾਡੇ ਕੋਲ ਆਲੇ ਦੁਆਲੇ ਕਿਤੇ ਵੀ ਤੁਹਾਨੂੰ ਗੁਲਾਬ ਦੇ ਫੁੱਲ ਮਿਲਦੇ ਆ ਨਾ, ਤੁਸੀਂ ਉਹਨਾਂ ਦੇ ਪੱਤੀਆਂ ਪੰਖੜੀਆਂ ਤੁਸੀਂ ਤੋੜ ਕੇ ਅੱਛੀ ਤਰ੍ਹਾਂ ਵਾਸ਼ ਕਰਕੇ ਕੱਪੜੇ 'ਤੇ ਪਾ ਕੇ ਅੰਦਰ ਸੁਕਾ ਲਓ। ਜੋ ਸੁੱਕ ਜਾਣ ਤਾਂ ਉਹਦਾ ਪਾਊਡਰ ਸੁਕਾ ਕੇ ਤੁਸੀਂ ਰੱਖ ਲਓ ਪੈਕਟ ਵਿੱਚ, ਜਦੋਂ ਵੀ ਚਾਹ ਦਾ ਮਸਾਲਾ ਬਣਾਉਣਾ ਵਿੱਚ ਪੀਸ ਲਓ, ਪਾਊਡਰ ਬਣ ਜਾਂਦਾ, ਕੋਈ ਔਖਾ ਨਹੀਂ ਹੁੰਦਾ ਹੈਗਾ ਉਹਨਾਂ ਦਾ ਪਾਊਡਰ ਬਣਾਉਣਾ। ਅਤੇ ਹੁਣ ਮੈਂ ਦੁਪਹਿਰੇ ਬਣਾ ਰਹੀ ਸੀ ਬੇਟੇ ਲਈ ਪਾਸਤਾ, ਅਤੇ ਇਹਦੇ ਵਿੱਚ ਸਬਜ਼ੀਆਂ ਪਾਉਂਗੀ, ਭੁੰਨੂਗੀ ਪਹਿਲਾਂ, ਫਿਰ ਪੈਨ ਵਿੱਚ ਪਾ ਲਿਆ ਮੈਂ ਦੇਸੀ ਘਿਓ, ਪਿਆਜ਼ ਅਤੇ ਸ਼ਿਮਲਾ ਮਿਰਚ ਭੁੰਨੂਗੀ, ਬਾਕੀ ਆਪਦਾ ਆਪਦਾ ਟੇਸਟ ਹੈ, ਜਿਹਨੂੰ ਜਿਹੋ ਜਿਹੀ ਸਬਜ਼ੀਆਂ ਅੱਛੀਆਂ ਲੱਗਣ, ਹੈ ਨਾ। ਅਤੇ ਹੁਣ ਨਾ ਮੈਂ ਸੋਚਦੀ ਸੀ ਅੱਜ ਵੀ ਔਨਲਾਈਨ ਜਿਹੜਾ ਸਿਸਟਮ ਹੋਇਆ ਵੀ ਆਪਾਂ ਨੂੰ ਫੂਡ ਔਨਲਾਈਨ ਘਰੇ ਡਿਲੀਵਰ ਹੋ ਜਾਂਦਾ, ਉਹਨੇ ਇੰਨਾ ਜ਼ਿਆਦਾ ਕੰਮ ਬੱਚਿਆਂ ਦਾ ਖਰਾਬ ਕਰਕੇ ਬੱਚੇ ਫਾਸਟ ਫੂਡ 'ਤੇ ਇੰਨੇ ਜ਼ਿਆਦਾ ਲੱਗ ਗਏ ਵੀ ਆਰਾਮ ਨਾਲ ਫੋਨ ਤੋਂ ਤੁਸੀਂ ਫੂਡ ਔਡਰ ਕਰੋ, ਪੈਸੇ ਵੀ ਫੋਨ ਤੋਂ ਹੀ ਪੇ ਕਰੋ ਅਤੇ ਤੁਹਾਡੇ ਘਰੇ ਖਾਣਾ ਆ ਜਾਂਦਾ। ਵੀ ਬੱਚਿਆਂ ਦਾ ਜਿਹੜਾ ਉੱਧਰ ਸਵਾਦ ਆ, ਜੀਭ ਦਾ ਸਵਾਦ ਇੰਨਾ ਵੱਧ ਗਿਆ ਕਿ ਬੱਚਿਆਂ ਨੂੰ ਘਰ ਦਾ ਖਾਣਾ ਚੰਗਾ ਨਹੀਂ ਲੱਗਦਾ। ਵੈਸੇ ਟੱਚ ਵੁੱਡ ਸਾਡੇ ਘਰ ਵਿੱਚ ਬਹੁਤ ਘੱਟ ਹੈਗਾ ਇਹ ਚੀਜ਼, ਬੱਚੇ ਮੇਰੇ ਖਾਣਾ ਖਾਂਦੇ ਨੇ। ਕਦੇ ਕਦੇ ਹੁੰਦਾ ਕਿ ਜਿਵੇਂ ਅੱਜ ਹੈਗਾ, ਕਹਿੰਦੇ ਮੰਮਾ ਮੈਂ ਲੰਚ ਨਹੀਂ ਕਰਨਾ ਹੈਗਾ ਦੁਪਹਿਰੇ, ਵੀ ਮੈਨੂੰ ਪਾਸਤਾ ਤੁਸੀਂ ਬਣਾ ਦਿਓ, ਪਰ ਫਿਰ ਵੀ ਉਹ ਘਰੇ ਬਣਿਆ ਉਹ ਖਾ ਲੈਂਦਾ, ਹੈ ਨਾ। ਇਹ ਨਹੀਂ ਹੈਗਾ ਵੀ ਮੈਂ ਘਰੇ ਬਣਿਆ ਨਹੀਂ ਖਾਣਾ, ਮੈਂ ਬਾਹਰੋਂ ਔਡਰ ਕਰਨਾ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਮੋਸਟਲੀ ਚੀਜ਼ਾਂ ਘਰੇ ਹੀ ਬਣਾਉਂਦੀ ਹਾਂ, ਸ਼ੁਰੂ ਤੋਂ ਮੇਰੀ ਆਦਤ ਆ ਵੀ ਮੈਂ ਬੱਚਿਆਂ ਨੂੰ ਘਰੇ ਹੀ ਬਣਾ ਕੇ ਦਿੰਦੀ ਹਾਂ। ਬਾਹਰਲੀ ਚੀਜ਼ ਅਸੀਂ ਕਦੇ ਕਦਾਈ ਖਾਂਦੇ, ਕਦੇ ਬਾਹਰ ਅੰਦਰ ਜਾਣਾ ਜਾਂ ਕੋਈ ਸਪੈਸ਼ਲ ਡੇ ਆ ਜਾਂ ਕਦੇ ਬਾਹਰ ਗਏ ਆ ਉਦੋਂ। ਫਿਰ ਇਹ ਨਹੀਂ ਹੈਗਾ ਅੱਜ ਮੇਰਾ ਖਾਣ ਨੂੰ ਜੀਅ ਕਰਦਾ ਜੀ ਮੈਂ ਬਾਹਰੋਂ ਔਡਰ ਕਰਦਾ, ਸਾਡੇ ਘਰੇ ਉਹ ਚੀਜ਼ ਨਹੀਂ ਹੈਗੀ, ਹਜੇ ਤੱਕ ਤਾਂ ਹੈ ਨਹੀਂ ਗੀ, ਅੱਗੇ ਆਉਣ ਵਾਲੇ ਟਾਈਮ ਦਾ ਦੇਖੋ ਪਤਾ ਨਹੀਂ। ਅਤੇ ਸ਼ੁਰੂ ਤੋਂ ਮੇਰੀ ਕੋਸ਼ਿਸ਼ ਰਹੀ ਮੈਂ ਬੱਚਿਆਂ ਨੂੰ ਘਰੇ ਬਣਾ ਕੇ, ਹਰ ਇੱਕ ਚੀਜ਼ ਮੈਂ ਘਰੇ ਬਣਾ ਕੇ ਦਿੰਦੀ ਹਾਂ। ਅਤੇ ਅੱਜ ਮੈਂ ਬਣਾ ਰਹੀ ਸੀ ਪਾਸਤਾ। ਜੋ ਪਿਆਜ਼ ਸ਼ਿਮਲਾ ਮਿਰਚ ਭੁੰਨੇ ਗਏ ਅਤੇ ਇਹਦੇ ਵਿੱਚ ਮੈਂ ਪਾਤੀਆਂ sauces, red chilli sauce, green chilli sauce, tomato ketchup, pizza pasta sauce ਪਾਤੀ, ਥੋੜ੍ਹਾ ਜਿਹਾ ਨਮਕ ਪਾਤਾ। ਜਿਵੇਂ ਬਾਕੀ ਸੌਸਿਸ ਦੇ ਵਿੱਚ ਵੀ ਨਮਕ ਆਲਰੇਡੀ ਐਡ ਰਹਿੰਦਾ, ਫਿਰ ਨਮਕ ਘੱਟ ਰੱਖਾਂਗੇ, ਨਹੀਂ ਜ਼ਿਆਦਾ ਹੋ ਜਾਊਗਾ। ਅੱਛੀ ਤਰ੍ਹਾਂ ਸੌਸਿਸ ਨੂੰ ਕਰ ਦਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਫਿਰ ਜਿਹੜਾ ਬੋਇਲਡ ਪਾਸਤਾ ਕਰਕੇ ਰੱਖਿਆ ਸੀ ਮੈਂ, ਬੋਇਲ ਕਰਕੇ ਰੱਖਿਆ ਹੋਇਆ ਸੀਗਾ, ਅਤੇ ਉਹ ਪਾ ਦਾਂਗੇ। ਪਾਸਤੇ ਨੂੰ ਪਹਿਲਾਂ ਪਾਣੀ ਵਿੱਚ ਨਮਕ ਅਤੇ ਥੋੜ੍ਹਾ ਜਿਹਾ ਚਮਚਾ ਆਇਲ ਦਾ ਪਾ ਕੇ ਉਬਾਲ ਲਿਆ ਸੀਗਾ।
ਉਬਾਲਣ ਤੋਂ ਬਾਅਦ ਉਹਨੂੰ ਕੱਢਤਾ ਸੀਗਾ ਪਾਣੀ 'ਚੋਂ ਅਤੇ ਉਹ ਪਾਸਤਾ ਐਡ ਕਰਤਾ ਅਤੇ ਅੱਛੀ ਤਰ੍ਹਾਂ ਬੜੇ ਹਲਕੇ ਹੱਥਾਂ ਨਾਲ ਇਹਨੂੰ ਮਿਕਸ ਕਰ ਦਾਂਗੇ ਤਾਂ ਕਿ ਸੌਸਿਸ ਨੇ ਜਿਹੜੀਆਂ ਅੱਛੀ ਤਰ੍ਹਾਂ ਪਾਸਤੇ ਉੱਪਰ ਕੋਟ ਹੋ ਜਾਣ। ਘਰੇ ਵੀ ਬਹੁਤ ਟੇਸਟੀ ਪਾਸਤਾ ਬਣ ਜਾਂਦਾ। ਠੀਕ ਹੈ, ਬਾਜ਼ਾਰ 'ਚ ਸੌਸਿਸ ਵਗੈਰਾ ਜ਼ਿਆਦਾ ਪਾਈਆਂ ਹੁੰਦੀਆਂ ਨੇਗੀਆਂ, ਪਰ ਸਟਿਲ ਬਹੁਤ ਟੇਸਟੀ, ਘਰ ਦੀ ਚੀਜ਼ ਵੀ ਬਹੁਤ ਟੇਸਟੀ ਬਣ ਜਾਂਦੀ ਹੈ। ਆਪਾਂ ਬੱਚਿਆਂ ਨੂੰ ਸ਼ੁਰੂ ਤੋਂ ਆਦਤ ਪਾ ਲਈਏ ਨਾ ਘਰੇ ਬਣਾ ਕੇ ਖਵਾਉਣ ਦੀ, ਤਾਂ ਖਾਂਦੇ ਨੇ ਬੱਚੇ, ਖਾ ਲੈਂਦੇ ਨੇ। ਕਦੇ ਕਦਾਈ ਹੁੰਦਾ ਚਲੋ ਬੱਚੇ ਦਾ ਬਾਹਰਲਾ ਦਿਲ ਕਰਦਾ, ਬਾਹਰੋਂ ਵੀ ਖਾ ਲਓ, ਬਟ ਹਰ ਵਾਰ ਬਾਹਰੋਂ ਖਾਣਾ ਵੀ ਅੱਛੀ ਗੱਲ ਨਹੀਂ ਹੈਗੀ। ਆਹ ਨਵੀਂ ਟੈਕਨੋਲੋਜੀ ਨੇ ਜਿਹੜੇ ਔਨਲਾਈਨ ਔਡਰ ਆਪਾਂ ਕਰ ਦਿੰਦੇ ਘਰੇ ਬੈਠੇ, ਬਹੁਤ ਹੀ ਬੱਚਿਆਂ ਨੂੰ ਵਿਗਾੜਤਾ। ਹਰ ਇੱਕ ਚੀਜ਼ ਸੁੱਖ, ਹਰ ਇੱਕ ਚੀਜ਼ ਦਾ ਲਾਈਕ ਸੁੱਖ ਵੀ ਹੁੰਦਾ, ਦੁੱਖ ਵੀ ਹੁੰਦਾ, ਹੈ ਨਾ। ਉਹ ਤਾਂ ਸੁੱਖ ਆਇਆ ਜਦੋਂ ਘਰੇ ਆਪਾਂ ਬਿਮਾਰ ਹੋਈਏ, ਗੈਸਟ ਆ ਜਾਣ, ਉਦੋਂ ਮੰਗਵਾ ਲਓ, ਪਰ ਰੋਜ਼ ਰੋਜ਼ ਮੰਗਵਾਉਣਾ ਵੀ ਅੱਛੀ ਗੱਲ ਨਹੀਂ ਹੈਗੀ। ਸੋ ਆਪਣਾ ਰੈੱਡ ਸੌਸ ਪਾਸਤਾ ਬਣ ਕੇ ਰੈਡੀ ਹੈ। ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।